ਪੰਦਰਾਂ ਅਗਸਤ ਦੇ ਪਾਵਨ ਦਿਵਸ ਤੇ ਜਲੰਧਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ। ਪੰਦਰਾਂ ਅਗਸਤ ਦਾ ਜਿਹੜਾ ਇਸ ਸਾਲ ਦਾ ਫੰਕਸ਼ਨ ਹੈ, ਇਹ ਸਟੇਟ ਲੈਵਲ ਫੰਕਸ਼ਨ ਹੈ। ਚੀਫ ਮਿਨਿਸਟਰ ਸਾਹਿਬ ਜਿਹੜਾ ਹੈ ਤਿਰੰਗਾ ਗੁਰੂ ਨਾਨਕ ਸਟੇਡੀਅਮ 'ਚ ਲਹਿਰਾਏਂਗੇ। ਪਬਲਿਕ ਦੀ ਸੈਂਸ ਆਫ ਸਿਕਿਉਰਿਟੀ, ਉਹਨਾਂ ਦੀ ਕੋਆਪਰੇਸ਼ਨ ਦੀ ਸਾਨੂੰ ਬਹੁਤ ਲੋੜ ਹੈ। ਅੱਠ ਜਗ੍ਹਾ ਜਿਹੜੇ ਨਾਕਾਬੰਦੀ ਤੇ ਡਾਇਵਰਜਨ ਪੁਆਇੰਟਸ ਸ਼ਹਿਰ 'ਚ ਪਲਾਨ ਕੀਤੇ ਗਏ ਤੇ ਪੰਦਰਾਂ ਸੌ ਦੇ ਕਰੀਬ ਪੁਲਿਸ ਪਰਸਨਲ ਡਿਪਲੋਏ ਕੀਤੇ ਗਏ ਹੈ। ਕੋਈ ਵੀ ਚੀਜ਼, ਕੋਈ ਵੀ ਪ੍ਰੋਬਲਮ ਪਬਲਿਕ ਨੂੰ ਆਉਂਦੀ ਹੈ ਤੇ ਇੱਕ ਸੌ ਬਾਰਾਂ ਤੇ ਕਾਲ ਕਰਨ ਤੇ ਸਾਡੇ ਨਾਲ ਕੋਆਪਰੇਟ ਕਰਨ ਕਿ ਇਹ ਜਿਹੜਾ ਫੰਕਸ਼ਨ ਹੈ, ਸਟੇਟ ਲੈਵਲ ਫੰਕਸ਼ਨ, ਇਹ ਬਹੁਤ ਅੱਛੇ ਢੰਗ ਨਾਲ ਆਪਾਂ ਕੰਕਲੂਡ ਕਰ ਸਕਣ। ਧੰਨਵਾਦ। ਪੰਦਰਾਂ ਅਗਸਤ ਦੇ ਪਾਵਨ ਦਿਵਸ ਤੇ ਜਲੰਧਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ। ਪੰਦਰਾਂ ਅਗਸਤ ਦਾ ਜਿਹੜਾ ਇਸ ਸਾਲ ਦਾ ਫੰਕਸ਼ਨ ਹੈ, ਇਹ ਸਟੇਟ ਲੈਵਲ ਫੰਕਸ਼ਨ ਹੈ। ਚੀਫ ਮਿਨਿਸਟਰ ਸਾਹਿਬ ਜਿਹੜਾ ਹੈ ਤਿਰੰਗਾ ਗੁਰੂ ਨਾਨਕ ਸਟੇਡੀਅਮ 'ਚ ਲਹਿਰਾਏਂਗੇ। ਪਬਲਿਕ ਦੀ ਸੈਂਸ ਆਫ ਸਿਕਿਉਰਿਟੀ, ਉਹਨਾਂ ਦੀ ਕੋਆਪਰੇਸ਼ਨ ਦੀ ਸਾਨੂੰ ਬਹੁਤ ਲੋੜ ਹੈ। ਅੱਠ ਜਗ੍ਹਾ ਜਿਹੜੇ ਨਾਕਾਬੰਦੀ ਤੇ ਡਾਇਵਰਜਨ ਪੁਆਇੰਟਸ ਸ਼ਹਿਰ 'ਚ ਪਲਾਨ ਕੀਤੇ ਗਏ ਤੇ ਪੰਦਰਾਂ ਸੌ ਦੇ ਕਰੀਬ ਪੁਲਿਸ ਪਰਸਨਲ ਡਿਪਲੋਏ ਕੀਤੇ ਗਏ ਹੈ। ਕੋਈ ਵੀ ਚੀਜ਼, ਕੋਈ ਵੀ ਪ੍ਰੋਬਲਮ ਪਬਲਿਕ ਨੂੰ ਆਉਂਦੀ ਹੈ ਤੇ ਇੱਕ ਸੌ ਬਾਰਾਂ ਤੇ ਕਾਲ ਕਰਨ ਤੇ ਸਾਡੇ ਨਾਲ ਕੋਆਪਰੇਟ ਕਰਨ ਕਿ ਇਹ ਜਿਹੜਾ ਫੰਕਸ਼ਨ ਹੈ, ਸਟੇਟ ਲੈਵਲ ਫੰਕਸ਼ਨ, ਇਹ ਬਹੁਤ ਅੱਛੇ ਢੰਗ ਨਾਲ ਆਪਾਂ ਕੰਕਲੂਡ ਕਰ ਸਕਣ। ਧੰਨਵਾਦ। ਪੰਦਰਾਂ ਅਗਸਤ ਦੇ ਪਾਵਨ ਦਿਵਸ ਤੇ ਜਲੰਧਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ। ਪੰਦਰਾਂ ਅਗਸਤ ਦਾ ਜਿਹੜਾ ਇਸ ਸਾਲ ਦਾ ਫੰਕਸ਼ਨ ਹੈ, ਇਹ ਸਟੇਟ ਲੈਵਲ ਫੰਕਸ਼ਨ ਹੈ। ਚੀਫ ਮਿਨਿਸਟਰ ਸਾਹਿਬ ਜਿਹੜਾ ਹੈ ਤਿਰੰਗਾ ਗੁਰੂ ਨਾਨਕ ਸਟੇਡੀਅਮ 'ਚ ਲਹਿਰਾਏਂਗੇ। ਪਬਲਿਕ ਦੀ ਸੈਂਸ ਆਫ ਸਿਕਿਉਰਿਟੀ, ਉਹਨਾਂ ਦੀ ਕੋਆਪਰੇਸ਼ਨ ਦੀ ਸਾਨੂੰ ਬਹੁਤ ਲੋੜ ਹੈ। ਅੱਠ ਜਗ੍ਹਾ ਜਿਹੜੇ ਨਾਕਾਬੰਦੀ ਤੇ ਡਾਇਵਰਜਨ ਪੁਆਇੰਟਸ ਸ਼ਹਿਰ 'ਚ ਪਲਾਨ ਕੀਤੇ ਗਏ ਤੇ ਪੰਦਰਾਂ ਸੌ ਦੇ ਕਰੀਬ ਪੁਲਿਸ ਪਰਸਨਲ ਡਿਪਲੋਏ ਕੀਤੇ ਗਏ ਹੈ। ਕੋਈ ਵੀ ਚੀਜ਼, ਕੋਈ ਵੀ ਪ੍ਰੋਬਲਮ ਪਬਲਿਕ ਨੂੰ ਆਉਂਦੀ ਹੈ ਤੇ ਇੱਕ ਸੌ ਬਾਰਾਂ ਤੇ ਕਾਲ ਕਰਨ ਤੇ ਸਾਡੇ ਨਾਲ ਕੋਆਪਰੇਟ ਕਰਨ ਕਿ ਇਹ ਜਿਹੜਾ ਫੰਕਸ਼ਨ ਹੈ, ਸਟੇਟ ਲੈਵਲ ਫੰਕਸ਼ਨ, ਇਹ ਬਹੁਤ ਅੱਛੇ ਢੰਗ ਨਾਲ ਆਪਾਂ ਕੰਕਲੂਡ ਕਰ ਸਕਣ। ਧੰਨਵਾਦ।